ਉਹ ਤੁਸੀਂ ਰਹੋ ਜੀ ਪਹਿਚਾਨਿਆ ਆਹ ਦੇ ਆਂਦੀ ਪਛਾਨ ਲਿਆ ਜੀ ਇਹ ਹਾਲ ਦੇ ਡੀਜੀਪੀ ਸਾਹਿਬ ਗੱਲ ਕਰ ਰਹੇ ਆ ਨਹੀਂ ਮੈਂ ਸੀਬੀਆਈ ਡਿਪਾਰਟਮੈਂਟ ਲੋ ਗੱਲ ਕਰ ਰਿਹਾ ਵੀਟਰੀ ਮੇਨ ਸਿਟੀ ਸਦਰ ਥਾਨੇ ਤੋਂ ਅੱਛਾ ਅੱਛਾ ਇਨਵੈਸਟੀਗੇਸ਼ਨ ਇਨਚਾਰਜ ਐਸਆਈ ਵਿਨੋਦ ਕੁਮਾਰ ਅੱਛਾ ਅੱਛਾ ਦੱਸੋ ਦੱਸੋ ਕੰਮ ਕਰੋ ਜੀ ਇਨਵੈਸਟੀਗੇਸ਼ਨ ਕਿਤੇ ਜਾ ਰਹੀ ਹੈ ਘਰ ਦੇ ਕਿੰਨੇ ਮੈਂਬਰ ਹੋ ਵੀਰ ਜੀ 10 ਮੈਂਬਰ ਹੈ ਜੀ 10 ਮੈਂਬਰਸ ਆਰ ਬੇਟਾ ਕਿਤੇ ਹੈ ਬੇਟਾ ਗਿਆ ਕੰਮ ਗਿਆ ਜੀ ਕਿਤੇ ਕਿਤੇ ਗਿਆ ਮਾਈਕ ਤੇ ਗਿਆ ਗੱਡੀ ਤੇ ਗਿਆ ਗੱਡੀ ਤੇ ਗਿਆ ਜੀ ਗੱਡੀ ਤੇ ਗਿਆ ਕੀ ਨਾਮ ਹੈ ਰਾਹੁਲ ਰਾਹੁਲ ਸਿੰਘ ਜਾਂ ਕੁਮਾਰ ਰਾਹੁਲ ਸਿੰਘ ਹੈ ਜੀ ਆਹਮ ਸਿੰਘ ਉਹ ਤੇ ਵੀ ਤੇ ਹਾਂਜੀ ਹਾਂਜੀ ਤੁਹਾਨੂੰ ਪਤਾ ਮੈਂ ਰਾਹੁਲ ਸਿੰਘ ਨੂੰ ਇੱਥੇ ਅਰੈਸਟ ਕੀਤਾ ਹੈ ਤੁਹਾਨੂੰ ਪਤਾ ਰਾਹੁਲ ਸਿੰਘ ਕੇਰੇ ਮੁੰਡਿਆਂ ਨਾਲ ਕਿਰੇ ਗੈਂਗਸਟਰ ਲੋਗਰ ਨੂੰ ਅਰੈਸਟ ਹੋਇਆ ਨਹੀਂ ਜੀ ਕਿਤਨਾ ਹੋ ਗਿਆ ਜੀ ਫਿਰ ਜੀ ਤੁਹਾਡਾ ਬੇਟਾ ਜਾ ਰਿਹਾ ਇਸ ਗੱਡੀ ਤੇ ਆਉਂਦੇ ਤੋਂ ਲੈ ਆਏ ਦੋ ਮੁੰਡਿਆਂ ਨੇ ਗਿਫਟ ਅਚਲੋ ਆ ਅਸਲ ਇਹ ਹੈ ਕਿ ਨਾਕਾ ਨਾਕੇ ਤੇ ਰੋਕਿਆ ਰੋਕੇ ਤਲਾਸ਼ੀ ਲਈ 파ੜੇ rahul di ਇਹ ਕੁਛ ਨਿਕਲਿਆ ਜੀ ਤੋਂ ਦੂਜਾ ਦੀ ਤਲਾਸ਼ੀ ਲਈ ਪਿਸਤਲ ਬਰਾਮਦ ਹੋਈ ਹੈ ਡਰੱਗਸ ਬਰਾਮਦ ਹੋਈਆਂ ਉਹਨਾਂ ਤੋਂ ਅੱਛਾ ਜੀ ਤੇ ਹੁਣ ਕਿੱਥੇ ਹੈਗਾ ਜੀ ਉਹ ਜੀ ਵੀਰ ਤੁਸੀਂ ਤਾਂ ਸੋ ਕੀ ਕਰਨਾ ਬੈਠੇ ਤੁਹਾਡੇ ਦਾ ਨਹੀਂ ਅਹੀਂ ਤੇ ਹੋਈ ਚਾਵਾਂਗੇ ਵੀ ਉਹ ਨਾ ਫਸੇ ਕਿਸੇ ਗੱਲ 'ਚ ਵੀ ਜੀ ਬੈਠੇ ਆਪਣੇ ਮੁੰਡੇ ਨਾਲ ਗੱਲ ਕਰੋ ਨਾ ਫਿਰ ਤੁਸੀਂ ਮੇਰੇ ਨਾਲ ਗੱਲ ਕਰੋ ਬੇਟਾ ਰਾਹੁਲ ਇਹ ਗੱਲ ਕਰੋ ਤੁਹਾਡੇ ਫਾਤਿਹ ਸਾਹਿਬ ਆ ਕਰੋ ਗੱਲ ਵੀਰ ਜੀ ਹਾਂਜੀ ਹਾਂਜੀ ਕਰਾਓ ਜੀ ਹਾਂ ਜੀ ਹਾਂਜੀ ਹਾਂਜੀ ਕੀ ਹਾਲ ਹੈ ਤੇ ਕਿੱਥੇ ਆ ਗਾ ਕਦ ਨੂੰ ਛਡਾਈਏ ਕਿੱਥੇ ਆ ਐਸ ਵੇਲੇ ਕਿੱਥੇ ਆ ਹਾਂਜੀ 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 ਕਿੱਥੇ ਆ ਜੀ ਇਹ ਕਿੱਥੇ ਛਡਾਣਾਈਏ ਇਹਨੂੰ ਸਾਰਾ ਗਰ ਤੁਸੀਂ ਮੁੰਡਾ ਛਡਵਾਉਣਾ ਹੈ ਤਾਂ ਤੁਸੀਂ ਦੱਸ ਦਿਓ ਮੈਨੂੰ ਮੈਂ ਛੱਡ ਦੇਣਾ ਹਾਂਜੀ ਯੂ ਆਰ ਨੋਟ ਇਨ ਸ਼ੋਕ ਹੈ ਹਾਂਜੀ ਜੀ 50000 ਰੁਪਿਆ ਤੁਹਾਨੂੰ ਪੇ ਕਰਨਾ ਪਏਗਾ ਅਗਰ ਮੁੰਡਾ ਵਾਰ ਘਟਵਾਉਣਾ ਹੈ ਕਿਉਂਕਿ ਆ ਬਹੁਤ ਵੱਡੇ ਕ੍ਰਿਮੀਨਲ ਲੋਗਰ ਅਰੈਸਟ ਹੋਇਆ ਹੈ ਤੇ ਕੋਈ ਗੱਲ ਨਹੀਂ 50000 ਦੀ ਕੋਈ ਗੱਲ ਨਹੀਂ ਬੰਦਾ ਛੱਡ ਦਿਓ ਸਾਡਾ ਦੱਸ ਸਰ ਤੁਸੀਂ ਉਹ 50000 ਕਿੱਥੋਂ ਕਰੋਗੇ ਹੁਣ ਤੇ ਕਿਦਾਂ ਤੁਸੀਂ ਕਿੱਥੇ ਆ ਗਏ ਤੁਹਾਨੂੰ ਦਈਏ ਦੱਸੋ ਬੋਲੋ ਸਰ ਆਣਾ ਉਹਨਾ ਕਿੱਥੇ ਨਹੀਂ ਤੁਸੀਂ Google Pay ਫੋਨ Pay Paytm ਰਾਹੀਂ ਕਰਦੇ ਹੋ ਜਾਂ ਬੈਂਕ ਅਕਾਊਂਟ ਚ ਕਰਦੇ ਹੋ ਹਾਂਜੀ ਠੀਕ ਹੈ ਜੀ ਕਰ ਦਿੰਨੇ ਆ ਤੇ ਭੇਜੋ ਫਿਰ ਫਟਾਫਟ ਸਾਨੂੰ ਜੀ ਸਰ ਤੁਸੀਂ ਕੀ ਯੂਜ਼ ਕਰਦੇ ਹੋ ਸਾਰਾ ਕੁਝ ਹੀ ਕਰੀਦਾ ਜੀ ਤੁਸੀਂ ਭੇਜ ਦਿਓ ਜਿੱਦੇ ਚ ਕਹੋਗੇ ਭੇਜ ਦਿੰਨੇ ਆ ਜੀ ਦੇ Google Pay ਓਪਨ ਕਰੋ ਮੈਂ ਤੁਹਾਨੂੰ ਨੰਬਰ ਲਿਖਵਾਉਣਾ ਹਾਂਜੀ ਹਾਂਜੀ ਲਿਖਵਾ ਦਿਓ ਓਪਨ ਕਰੋ Google Pay ਹਾਂਜੀ ਹਾਂਜੀ

ਕਿਸ ਨਾਮ ਤੋਂ ਹੋ ਗਿਆ ਜੀ ਕਰੋ ਨਾ ਦੱਸੋ ਨਾਮ ਕੀ ਹੈ ਇਹ ਨਾਲ ਖੋਲ ਰਿਹਾ ਜੀ ਮੈਂ ਹਕਮਣ ਖੋਲ ਰਿਹਾ ਤੇ ਬੰਦਾ ਕਿੱਥੇ ਸਾਡਾ ਫਿਰ ਕਦੋਂ ਛੱਡ ਦੋਗੇ ਜੀ ਛੱਡ ਕੇ ਹੁਣੇ ਹੀ ਤੁਹਾਨੂੰ ਗੱਲ ਕਰਾ ਦੇਾਂਗੇ ਤੁਹਾਡੀ ਹੋਰ ਦੱਸੋ ਠੀਕ ਹੈ ਇੱਕ ਵਾਰੀ ਆਪਣਾ ਨਾਮ ਦੱਸਿਓ ਫੇਰ ਜਰਾ ਵਿਨੋਦ ਕੁਮਾਰ ਵਿਨੋਦ ਕੁਮਾਰ ਠੀਕ ਹੈ ਜੀ ਮੈਂ ਹੁਣੇ ਕਰ ਦਿੰਨੇ ਜੀ ਤੁਹਾਨੂੰ ਹੁਣੇ ਕਰ ਦਿੰਨੇ ਇਹ ਲਾਈਨ ਤੇ ਆ ਕਰੋ ਵੀ ਜੀ ਨਾਮ ਦੱਸੋ ਗੂਗਲ ਪੇ ਨਾਮ ਕੀ ਹੈ ਆ ਚੈੱਕ ਕਰ ਰਿਹਾ ਜੀ ਖੋਲ ਰਿਹਾ نیٹ ਬੜਾ ਘੱਟ ਚੱਲ ਰਿਹਾ ਵਾ ਖੋਲ ਰਿਹਾ ਬਸ ਤੁਹਾਨੂੰ ਭੇਜ ਦਿਆ ਲਾਈਨ ਤੇ ਨਾਮ ਦੱਸਣਾ ਕੀ ਹੈ ਜਰਾ ਦੋਸਤੋ ਮੈਂ ਜੀਨੇ ਪਵਨਦੀਪ ਸ਼ਰਮਾ ਮੈਂ ਆਪ ਸਭ ਨੂੰ ਇਹ ਦੱਸਣਾ ਚਾਹੁੰਦਾ ਕਿ ਅੱਜ ਮੇਰੇ ਮੋਬਾਈਲ ਨੰਬਰ ਦੇ ਉੱਤੇ ਇੱਕ ਮੈਨੂੰ ਵਟਸਐਪ ਕਾਲ ਰਿਸੀਵ ਹੁੰਦੀ ਆ ਜਿਹੜੀ ਕਿ ਕਿਸੇ ਪੁਲਿਸ ਆਈਪੀਐਸ ਅਫਸਰ ਦੀ ਤਸਵੀਰ ਯੂਜ਼ ਕਰਕੇ ਔਰ ਕੰਟਰੀ ਕੋਡ +92 ਹੁੰਦਾ ਆ ਜਿਹਦੇ ਉੱਤੇ ਇੱਕ ਮੈਨੂੰ ਫਰਜ਼ੀ ਕਾਲ ਆਉਂਦੀ ਆ ਜਿਹੜੇ ਕਿ ਆਪਣੇ ਆਪ ਨੂੰ ਇੱਕ ਵੱਡਾ CBI ਦਾ ਅਫੀਸਰ ਦੱਸਦੇ ਆ ਔਰ ਉਹਨਾਂ ਦੇ ਕਹਿਣ ਦੇ ਮੁਤਾਬਕ ਮੇਰਾ ਬੱਚਾ ਉਹਨਾਂ ਨੇ ਅਰੈਸਟ ਕੀਤਾ ਹੁੰਦਾ ਔਰ ਉਹ ਬਹੁਤ ਵੱਡੇ سنگੀਨ ਜ਼ੁਰਮ ਜਿਵੇਂ ਕਿ ਨਾਰਕੋਟਿਕਸ ਡਰੱਗਸ ਔਰ ਹਥਿਆਰਾਂ ਦੀ ਸਪਲਾਈ ਦੇ ਮਾਮਲੇ ਦੇ ਵਿੱਚ ਉਹ ਬੱਚੇ ਦੀ ਗ੍ਰਿਫਤਾਰੀ ਪਾਉਂਦੇ ਨੇ ਪਰ ਜਦ ਕਿ ਮੇਰੀ ਤਾਂ ਅਜੇ ਸ਼ਾਦੀ ਵੀ ਨਹੀਂ ਹੋਈ ਮੈਂ ਮੈਰਿਡ ਆ ਔਰ ਕਿੰਨੀ ਵੱਡੀ ਐਫਰਜ਼ੀ ਵੜਾ ਇਦਾਂ ਦੀਆਂ ਟਰੈਪ ਕਾਲਸ ਤੇ ਚੱਲ ਰਿਆ ਪੂਰੇ ਪੰਜਾਬ ਦੇ ਵਿੱਚ ਦੇਸ਼ ਦੇ ਵਿੱਚ ਕਿੰਨੀ ਆਈਬੀਆ ਟਰੈਪਸ ਪੂਰੇ ਲੋਕਾਂ ਨੂੰ ਆਮ ਨਾਗਰਿਕਾਂ ਨੂੰ ਪੰਜਾਬ ਦੇ ਨਾਗਰਿਕਾਂ ਨੂੰ ਇਦਾਂ ਦੀਆਂ ਕਾਲਸ ਆ ਰਹੀਆਂ ਕਿਤੇ ਕੋਈ ਫਰौती ਮੰਗ ਰਿਹਾ ਕਿਤੇ ਕੋਈ ਠੱਗੀ ਮਾਰ ਰਿਹਾ ਕਿਤੇ ਕੋਈ ਲਿੰਕ ਭੇਜ ਕੇ ਲੋਕਾਂ ਦੇ ਪੈਸੇ ਬੈਂਕਾਂ ਦੇ ਵਿੱਚੋਂ ਕਢਾ ਰਿਹਾ ਕਿਤੇ ਕੋਈ ਫਰਜ਼ੀ ਕਾਲਾਂ ਕਰ ਰਿਹਾ ਹੋਰ ਵੀ ਲੋਕਾਂ ਨੂੰ ਗੁਰੂ ਨਗਰੀ ਅਮ੍ਰਿਤਸਰ ਦੇ ਵਿੱਚ ਕਾਲਸ ਆਈਆਂ ਜਿਨ੍ਹਾਂ ਵਿੱਚ ਕਿਹਾ ਗਿਆ ਕਿ ਤੁਹਾਡਾ ਬੱਚਾ ਰੈਸਟਰ ਲਿਆ ਤੁਹਾਡਾ ਬੱਚਾ ਜੇਲ੍ਹ ਭੇਜ ਰਿਆ ਤੁਹਾਡਾ ਬੱਚਾ ਹਵਾਲਾ ਚ ਆ ਮਾੜੀ ਕੰਡੀਸ਼ਨ ਦੇ ਵਿੱਚ ਆ ਉਹ ਪਤਾ ਨਹੀਂ ਬਚਣਾ ਕਿ ਨਹੀਂ ਬਚਣਾ ਉਹਨੇ ਜੀਣਾ ਕਿ ਨਹੀਂ ਜੀਣਾ ਪਰ ਅਸਲ ਦੇ ਵਿੱਚ ਉਹਨਾਂ ਦਾ ਬੱਚਾ ਜਾਂ ਆਪਣੇ ਕਾਲਜ ਸਕੂਲ ਦੇ ਵਿੱਚ ਪੜ ਰਿਹਾ ਹੁੰਦਾ ਜਾਂ ਉਹਨਾਂ ਦੇ ਬੈਡਰੂਮ ਦੇ ਵਿੱਚ ਸੌ ਰਿਹਾ ਹੁੰਦਾ ਪਰ ਉਹਨਾਂ ਨੂੰ ਇੱਕ ਭਰਾ ਪੈਦਾ ਕਰਕੇ ਬਜ਼ੁਰਗਾਂ ਨੂੰ ਆਮ ਲੋਕਾਂ ਨੂੰ ਆਮ ਨਾਗਰਿਕਾਂ ਨੂੰ شریف ਲੋਕਾਂ ਨੂੰ ਡਰਾ ਦਿੱਤਾ ਜਾਂਦਾ ਆ ਉਹਨਾਂ ਨੂੰ ਇਹ ਕਹਿ ਦਿੱਤਾ ਜਾਂਦਾ ਆ ਕਿ ਤੁਹਾਡੇ ਬੱਚੇ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਸਰੰਜਾਮਸੀ ਕਰ ਰਹੇ ਆ ਨਹੀਂ ਕਰਾਂਗੇ ਪਰ ਤੁਸੀਂ ਇੰਨੇ ਪੈਸੇ ਸਾਨੂੰ ਗੂਗਲ ਪੇ ਤੇ ਰਾਈ ਪਾ ਦਿਓ ਆਨਲਾਈਨ ਸਿਸਟਮ ਦੇ ਰਾਹੀਂ ਪਾ ਦੋ ਇੰਟਰਨੈਟ ਬੈਂਕਿੰਗ ਦੇ ਰਾਹੀਂ ਪਾ ਦੋ ਸਿੱਧੀ ਸਿੱਧੀ ਗੱਲ ਹੈ ਕਿ ਇਨ੍ਹਾਂ ਫਰਜ਼ੀ ਕਾਲਾਂ ਦੇ ਉੱਪਰ ਪੈਸੇ ਦੀ ਮੰਗ ਕੀਤੀ ਜਾਂਦੀ ਆ ਜਿਹਦੇ ਵਿੱਚ ਦੇਖਣ ਦੇ ਵਿੱਚ ਆ ਰਿਹਾ ਕਿ ਸਰਕਾਰ ਵੀ ਬਰਜ਼ੋਰ ਕੋਸ਼ਿਸ਼ ਤਾਂ ਕਰ ਰਹੀ ਆ ਪਰ ਇਨ੍ਹਾਂ ਆਈਵੀਆ ਟ੍ਰੈਪਸ ਨੂੰ ਇਨ੍ਹਾਂ ਇੰਟਰਨੈਟ ਕਾਲਿੰਗ ਟ੍ਰੈਪਸ ਨੂੰ ਐਡਮਿਨਿਸਟ੍ਰੇਸ਼ਨ ਸਰਕਾਰਾਂ ਰੋਕਣ ਦੇ ਵਿੱਚ ਟੋਟਲੀ ناکਾਮ ਹੋ ਰਹੀਆਂ ਇਹ ਵੀ ਕਿਤਨਾ ਕਿਤੇ ਲਾਅ ਆਂਡ ਆਰਡਰ ਦਾ ਇਸ਼ੂ ਹੈਗਾ ਕਿਸੇ ਕੋਲ ਫਰौती ਮੰਗੀ ਜਾ ਰਹੀ ਆ ਕਿਸੇ ਕੋਲੋਂ ਪੈਸੇ ਮੰਗੇ ਜਾ ਰਿਹਾ ਕਿਸੇ ਦਾ ਫਰਜ਼ੀ ਤੌਰ ਤੇ ਬੱਚਾ ਅਰੈਸਟ ਕਰਕੇ ਦੱਸਿਆ ਜਾ ਰਿਹਾ ਔਰ ਇੱਥੋਂ ਤੱਕ ਕਿ ਉਹਨਾਂ ਲੋਕਾਂ ਨੇ ਕਿਸੇ ਬੱਚੇ ਦੇ ਨਾਲ ਮੇਰੀ ਗੱਲ ਵੀ ਕਰਾ ਦਿੱਤੀ ਉਹ ਬੱਚਾ ਰੋਂਦਾ ਕਹਿੰਦਾ ਹੈ ਕਿ ਪਿਤਾ ਜੀ ਮੈਨੂੰ ਬਚਾ ਲਓ ਪਪਾ ਮੈਨੂੰ ਬਚਾ ਲਓ ਸੋ ਇੱਥੋਂ ਸਮਝ ਆਉਂਦਾ ਹੈ ਕਿ ਇਦਾਂ ਦੇ ਕਿਦਾਂ ਦੇ ਫੇਕ ਟਰੈਪਸ ਬਣਾਏ ਜਾਂਦੇ ਆ ਆਮ ਲੋਕਾਂ ਨੂੰ ਘੇਰਨ ਲਈ ਆਮ ਆਫੀਸਰਸ ਨੂੰ ਘੇਰਨ ਲਈ ਕਿਸੇ ਵੱਡੇ ਅਫਸਰ ਦੀ ਡੀਬੀ ਇਸਤੇਮਾਲ ਕਰ ਲਈ ਜਾਂਦੀ ਆ ਹੋਰ ਸਾਰੇ ਟਰੈਪਸ ਇਦਾਂ ਦੇ ਮਾਮਲਿਆਂ ਦੇ ਵਿੱਚ ਲਾਏ ਜਾਂਦੇ ਆ ਜਦ ਕਿ ਅਸੀਂ ਪੜ੍ਹੇ ਲਿਖੇ ਲੋਕ ਇਹ ਗੱਲਾਂ ਨੂੰ ਗੱਲਾਂ ਨੂੰ ਭਾਵ ਪਾਉਣੇ ਆ ਸਮਝ ਪਾਉਣੇ ਆ ਮੇਰਾ ਮੇਨ ਮਕਸਦ ਇਸ ਗੱਲ ਦਾ ਇਹ ਹੀ ਸੀਗਾ ਕਿ ਇਹ ਮੈਸੇਜ ਮੈਂ ਲੋਕਾਂ ਤੱਕ ਦਵਾ ਆਮ ਆਵਾਮ ਵੀ ਇਹ ਸਮਝੇ ਜੇ ਉਹਨਾਂ ਨੂੰ ਵੀ ਇਦਾਂ ਦੀ ਕੋਈ ਕਾਲ ਆਉਂਦੀ ਆ ਤੇ ਉਹਦੇ ਉੱਤੋਂ ਭਰਮ ਦੇ ਵਿੱਚ ਨਾ ਆਉਣ ਡਰ ਖੌਫ ਦੇ ਵਿੱਚ ਨਾ ਆਉਣ ਸਭ ਤੋਂ ਪਹਿਲਾਂ ਆਪਣੇ ਪਰਿਵਾਰ ਦੇ ਜੀਵਾਂ ਨਾਲ ਗੱਲ ਕਰ ਲੈਣ ਆਪਣੇ ਬੱਚੇ ਦੇ ਨਾਲ ਗੱਲ ਕਰ ਲੈਣ ਉਹਨਾਂ ਦੀ ਸੇਫਟੀ ਸਿਕਿਉਰਿਟੀ ਸੁਨਿਸ਼ਚਿਤ ਕਰਨ ਔਰ ਇਨਾਂ ਵੀਆ ਫਰਾਡ ਫੇਕ ਕਾਲਾਂ ਤੋਂ ਇਨਾਂ ਦੇ ਇੰਟਰਨੈਟ ਟਰੈਕਸ ਤੋਂ ਆਈਪੀ ਐਡਰੈਸ ਤੋਂ ਜਿੰਨੀਆਂ ਸਸਪੀਸ਼ੀਅਸ ਐਕਟੀਵਿਟੀਜ਼ ਹੁੰਦੀਆਂ ਉਹਨਾਂ ਦੇ ਵਿੱਚ ਪੁਲਿਸ ਨੂੰ ਵੀ ਇਨਫੋਰਮ ਕਰ ਦੇਣ ਇਦਾਂ ਕਿਸੇ ਵੀ ਲਿੰਕ ਨੂੰ ਓਪਨ ਨਾ ਕਰਨ ਕੋਈ ਪੈਸਾ ਕਿਸੇ ਨੂੰ ਨਾ ਭੇਜਣ ਔਰ ਇੰਟਰਨੈਟ ਦਾ ਕੋਈ ਵੀ ਕਿਸੇ ਦੇ ਕਹਿਣ ਦੇ ਉਤੇ ਕੋਈ ਪੈਸੇ ਦੇ ਮਾਮਲੇ ਦੇ ਵਿੱਚ ਇਸਤੇਮਾਲ ਨਾ ਕਰ ਇਹ ਹੀ ਮੇਰੀ ਆਪ ਸਭ ਨੂੰ ਬਰਜ਼ੋਰ ਅਪੀਲ ਹੈ ਔਰ ਸਰਕਾਰਾਂ ਨੂੰ ਐਡਮਿਨਿਸਟ੍ਰੇਸ਼ਨ ਨੂੰ ਵੀ ਅਪੀਲ ਹੈ ਕਿ ਜਲਦ ਤੋਂ ਜਲਦ ਇਦਾਂ ਦੀਆਂ ਫੇਕ ਕਾਲ ਟ੍ਰੈਪਸ ਨੂੰ ਔਰ ਰੋਕਣ ਅਢਾਰ ਕਰਨ ਕਿਸੇ ਵੀ ਤਰੀਕੇ ਨਾਲ ਜਿਹੜੇ ਲੋਕ ਇਦਾਂ ਸੀਨੀਅਰ ਸਿਟੀਜ਼ਨਸ ਨੂੰ ਬਜ਼ੁਰਗਾਂ ਨੂੰ ਬੇਵਕੂਫ ਬਣਾਉਂਦੇ ਆ ਘਰ ਦੀਆਂ ਮਹਿਲਾਵਾਂ ਨੂੰ ਬੇਵਕੂਫ ਬਣਾਉਂਦੇ ਆ ਆਮ ਲੋਕਾਂ ਨੂੰ ਦਿਮਾਗੀ ਟਰੋਮਾ ਦਿੰਦੇ ਆ ਉਹਨਾਂ ਨੂੰ ਅਰੈਸਟ ਕਰਕੇ ਸਭ ਤੋਂ ਸਖਤ ਕਾਰਵਾਈ ਕਰਨ ਤਾਂ ਜੋ ਪੰਜਾਬ ਦੇ ਵਿੱਚ ਇਹਨਾਂ ਤਰ੍ਹਾਂ ਦੇ ਉਤੇ ਰੋਕਥਾਮ ਲੱਗ ਸਕੇ ਧੰਨਵਾਦ